ਤੇ ਇਹ ਜਿਹੜੀ ਤੁਸੀਂ ਅਰਜ਼ੀ ਲਗਾਉਂਦੇ ਹੋ, ਉਹ ਕਿਹਨੂੰ ਲਗਾਉਂਦੇ ਹੋ?
ਉਹ ਹਨੂੰਮਾਨ ਜੀ ਦੇ।
ਇਹ ਅਰਜ਼ੀ ਹਨੂਮਾਨ ਜੀ ਦੇ ਲੱਗਦੀ ਹੈ?
ਜੀ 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 ਉਹ ਹਨੂੰਮਾਨ ਜੀ ਦੇ ਮੂਹਰੇ ਅਰਜੀ ਲੱਗ ਜਾਂਦੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਬੰਦੇ ਆਉਂਦੇ ਆ, ਸਾਰਿਆਂ ਦਾ ਹੋ ਜਾਂਦਾ। ਜਦੋਂ ਉਸ ਤੋਂ ਬਾਅਦ ਜਦੋਂ ਆਰਤੀ ਹੁੰਦੀ ਆ, ਉਸ ਟਾਈਮ ਉਹਦੀ ਹਾਜ਼ਰੀ ਲੱਗੀ ਦੀ।
ਜਿਹੜੀ ਵੀ ਅਰਜ਼ੀ ਆ ਇਹਦੇ ਉੱਤੇ ਲਿਖਦੇ ਹੋ, ਇਹ ਅਰਜ਼ੀ ਜਾਂਦੀ ਉਹਨਾਂ ਦੇ ਕੋਲ ਸਾਰੀ?
ਤੇ ਇਹ ਤਾਂ ਜੀ ਹੁਣ ਦੁਨੀਆ ਹੀ ਦੱਸੂਗੀ।
ਸਰ, ਕਿੰਨੀ ਪੀੜ੍ਹੀ ਹੈ ਜਿਹੜੀ ਆ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਕੰਮ ਇੱਥੇ ਚੱਲਦਾ ਪਿਆ ਹੈ?
ਤੇਰ੍ਹਵੀਂ ਪੀੜ੍ਹੀ ਦੇ ਉੱਤੇ ਮੈਂ ਬੈਠਾ। ਇਸ ਦਰਬਾਰ ਦੀ ਜਿਹੜੀ ਗੱਦੀ ਦੀ ਪੀੜ੍ਹੀ ਹੈ, ਉਹ ਤੇਰ੍ਹਵੀਂ ਪੀੜ੍ਹੀ। ਜਿਹੜੀ ਸਮਾਧ ਆ ਸਾਡੀਆਂ ਦਰਬਾਰ ਦੀਆਂ, ਜਿਹੜੇ ਮਹੰਤਾ ਜੀ ਦੀ ਸਮਾਧ ਵਗੈਰਾ ਬਣੀ ਹੈ, ਉਹ ਸਾਰੀਆਂ ਸਾਡੀ ਇੱਥੇ ਹੀ ਹੈ। ਔਰ ਉਸ ਦੇ ਅਕੋਰਡਿੰਗਲੀ ਅਗਰ ਚੱਲੀਏ ਆਪਾਂ ਤੇ ਤੇਰ੍ਹਵੀਂ ਪੀੜ੍ਹੀ, ਮੰਤਰ ਲਿਖਿਆ ਹੋਇਆ ਇੱਥੇ।
ਹਾਂਜੀ।
ਇਸ ਤੋਂ ਇੱਕ ਪਰਚੀ ਲੈ ਕੇ ਉਹਦੀ ਕਿੱਲ ਤੇ ਰੱਖ ਕੇ ਅਸੀਂ ਉਹਦੇ ਕਿੱਲ ਦੇਣੀ ਹੈ, ਉਹਦੇ ਨਾਲ ਬਿਲਕੁਲ ਉਹਦੀ ਜਾਨ ਜਾਨ ਠੀਕ ਹੋ ਜਾਏਗੀ।
ਆਓ ਤੁਹਾਨੂੰ ਮਿਲਾਨੇ ਹਾਂ ਮਹੰਤ ਜੀ ਦੇ ਨਾਲ ਜੋ ਕਰਦੇ ਨੇ ਇਹ ਦੰਦਾਂ ਦਾ ਇਲਾਜ, ਤੇ ਗੱਲ ਕਰਾਨੇ ਹਾਂ ਗੌਰਵ ਦਾਸ ਜੀ ਦੇ ਨਾਲ। ਅ, ਰਾਮ ਰਾਮ ਸਰ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ।
ਜੈ ਸ਼੍ਰੀ ਰਾਮ ਸਰ। ਸਰ, ਕੀ ਹੈਗਾ ਮ- ਬਾਬਾ ਜੀ ਇੱਥੇ ਕਿਸ ਚੀਜ਼ ਦਾ ਬਖਸ਼ ਹੈ ਤੇ ਤੁਹਾਡੀ ਕਿੰਨੀ ਪੀੜ੍ਹੀ ਹੋ ਗਈ ਹੈ ਜਿਹੜਾ ਇਹ ਕੰਮ, ਜਿਹੜੀ ਹੈ ਸੇਵਾ ਹੈ ਜਿਹੜੀ ਉਹ ਕਰ ਰਹੀ ਹੈ?
ਦੇਖੋ ਜੀ, ਕਿਸੇ ਵੀ ਜ- ਬੰਦੇ ਦੀ, ਬੱਚੇ ਦੀ, ਬਜ਼ੁਰਗ ਦੀ ਦੰਦ ਔਰ ਜਾੜ ਦੇ ਵਿੱਚ ਕੀੜਾ ਲੱਗਿਆ ਹੋਵੇ, ਮੈਂ ਬਾਰ-ਬਾਰ ਕਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਜੇ ਕੀੜਾ ਲੱਗਿਆ, ਠੰਡਾ ਗਰਮ ਲੱਗ ਰਿਹਾ ਜਾੜ ਦੇ ਉੱਤੇ, ਉਹ ਜ਼ਰੂਰ ਆਓ ਔਰ ਆ ਕੇ ਉਹਨੂੰ ਉਰੇ ਆ ਕੇ ਕਿਲਵਾ ਲਓ ਔਰ ਬਾਬਾ ਜੀ ਮੂਹਰੇ ਹਾਜ਼ਰੀ ਲਗਾ ਦਿਓ। ਉਹਦੇ ਨਾਲ ਬਿਲਕੁਲ ਦੰਦ ਜਾੜ ਦਾ ਜਿਹੜਾ ਕੀੜਾ ਉਹ ਮਰ ਜਾਂਦਾ, ਖਤਮ ਹੋ ਜਾਂਦਾ। ਉਹ ਬੰਦੇ ਦੇ ਦੰਦ ਜਾੜ ਜਿਹੜੇ ਹੈਗੇ ਆ, ਉਹ ਸਾਰੇ ਸਹੀ ਰਹਿੰਦੇ ਆ ਬਿਲਕੁਲ।
ਤੇ ਇਹ ਜਿਹੜੀ ਤੁਸੀਂ ਅਰਜ਼ੀ ਲਗਾਉਂਦੇ ਹੋ, ਉਹ ਕਿਹਨੂੰ ਲਗਾਉਂਦੇ ਹੋ?
ਉਹ ਹਨੂੰਮਾਨ ਜੀ ਦੇ।
ਇਹ ਅਰਜ਼ੀ ਹਨੂਮਾਨ ਜੀ ਦੇ ਲੱਗਦੀ ਹੈ?
ਜੀ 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 ਉਹ ਹਨੂੰਮਾਨ ਜੀ ਦੇ ਮੂਹਰੇ ਅਰਜੀ ਲੱਗ ਜਾਂਦੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਬੰਦੇ ਆਉਂਦੇ ਆ, ਸਾਰਿਆਂ ਦਾ ਹੋ ਜਾਂਦਾ। ਜਦੋਂ ਉਸ ਤੋਂ ਬਾਅਦ ਜਦੋਂ ਆਰਤੀ ਹੁੰਦੀ ਆ, ਉਸ ਟਾਈਮ ਉਹਦੀ ਹਾਜ਼ਰੀ ਲੱਗੀ ਦੀ।
ਮਤਲਬ ਇਹ ਤੁਸੀਂ ਜਿਹੜੀ ਵੀ ਅਰਜ਼ੀ ਆ ਇਹਦੇ ਉੱਤੇ ਲਿਖਦੇ ਹੋ, ਇਹ ਅਰਜ਼ੀ ਜਾਂਦੀ ਉਹਨਾਂ ਦੇ ਕੋਲ ਸਾਰੀ?
ਤੇ ਇਹ ਤਾਂ ਜੀ ਹੁਣ ਦੁਨੀਆ ਹੀ ਦੱਸੂਗੀ।
ਹਾਂਜੀ।
ਜਿਹਨੇ ਜਿਹੜੇ ਠੀਕ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਪਤਾ।
ਠੀਕ ਹੈ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਅਰਦਾਸ ਕੀਤੀ ਹੁੰਦੀ ਹੈ, ਉਹ ਫਿਰ ਤੁਸੀਂ ਅਰਦਾਸ ਦੇ ਟਾਈਮ ਤੇ ਜਦ ਸ਼ਾਮ ਦੀ ਸੇਵਾ ਹੁੰਦੀ ਹੈ, ਆਰਤੀ ਹੁੰਦੀ ਹੈ, ਤੇ ਉੱਤੇ ਹਨੂਮਾਨ ਜੀ ਦੇ ਅੱਗੇ ਅਰਦਾਸ ਕਰਕੇ ਉਹਨਾਂ ਦੀ ਚੀਜ਼ ਉੱਥੇ ਦੀ ਉੱਥੇ ਰੋਕ ਦਿੰਦੇ ਹੋ। ਸਰ, ਕਿੰਨੀ ਪੀੜ੍ਹੀ ਹੈ ਜਿਹੜੀ ਆ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਕੰਮ ਇੱਥੇ ਚੱਲਦਾ ਪਿਆ ਹੈ?
ਦੇਖੋ ਜੀ, ਇਸ ਟਾਈਮ ਜਿਹੜੀ ਗੱਦੀ ਹੈ, ਇਸ ਦੇ ਉੱਤੇ ਤੇਰ੍ਹਵੀਂ ਪੀੜ੍ਹੀ ਦੇ ਉੱਤੇ ਮੈਂ ਬੈਠਾ।
ਠੀਕ ਹੈ, ਠੀਕ ਹੈ ਜੀ।
ਇਸ ਦਰਬਾਰ ਦੀ ਜਿਹੜੀ ਗੱਦੀ ਦੀ ਪੀੜ੍ਹੀ ਹੈ, ਉਹ ਤੇਰ੍ਹਵੀਂ ਪੀੜ੍ਹੀ। ਜਿਹੜੀ ਸਮਾਧ ਹੈ ਸਾਡੀਆਂ ਦਰਬਾਰ ਦੀਆਂ, ਜਿਹੜੇ ਮਹੰਤਾ ਜੀ ਦੀ ਸਮਾਧ ਵਗੈਰਾ ਬਣੀ ਹੈ, ਉਹ ਸਾਰੀਆਂ ਸਾਡੀ ਇੱਥੇ ਹੀ ਹੈ। ਔਰ ਉਸ ਦੇ ਅਕੋਰਡਿੰਗਲੀ ਅਗਰ ਚੱਲੀਏ ਆਪਾਂ ਤੇ ਤੇਰ੍ਹਵੀਂ ਪੀੜ੍ਹੀ, ਜਿਹੜੀ ਕਿ ਪੰਜ ਪੀੜ੍ਹੀਆਂ ਦੀ ਤਾਂ ਮੇਰੇ ਕੋਲ ਉਰੇ ਇਸ ਟਾਈਮ ਪ੍ਰੈਜ਼ੈਂਟ ਫੋਟੋਆਂ ਵੀ ਹੈਗੀਆਂ। ਮੇਰੇ ਫਾਦਰ ਸਾਹਿਬ ਅਜੇ ਹੈਗੇ ਆ, ਉਸ ਤੋਂ ਪਹਿਲਾਂ ਜਿਹੜੇ ਮਹੰਤ ਜੀ ਸੀ, ਉਹਨਾਂ ਤੋਂ ਪਹਿਲਾਂ ਤੇ ਉਸ ਤੋਂ ਪਹਿਲਾਂ ਜਿਹੜੇ ਮਹੰਤ ਜੀ, ਉਹਨਾਂ ਦੀ ਜਿਹੜੀ ਤਸਵੀਰਾਂ ਮੇਰੇ ਕੋਲ ਇਸ ਟਾਈਮ ਇਸ ਗੱਦੀ ਦੇ ਉੱਤੇ ਵਿਰਾਜਮਾਨ ਵੀ ਆ।
ਵਿਰਾਜਮਾਨ ਹੈ, ਮੌਜੂਦ ਨੇ।
ਬਿਲਕੁਲ।
ਠੀਕ ਹੈ। ਤੇ ਇਹ ਕੀ ਚੱਲਦਾ ਕੀ ਹੈ ਕਿ ਬ- ਬੰਦਾ ਆਂਦਾ ਹੈ, ਉਹ ਤੁਹਾਨੂੰ ਕੀ ਕਹਿੰਦਾ ਹੈ, ਮੇਰੀ ਜਾੜ ਦਰਦ ਹੈ, ਤੇ ਉਸ ਤੋਂ ਬਾਅਦ ਉਹਨੂੰ ਮੇਖ ਦੀ ਲੋੜ ਪੈਂਦੀ ਹੈ ਤੇ ਮੇਖ ਵੀ ਤੁਹਾਡੇ ਇੱਧਰ ਪਈ ਹੁੰਦੀ ਹੈ। ਫਿਰ ਉਸ ਤੋਂ ਬਾਅਦ ਮਤਲਬ ਪੂਰਾ ਪ੍ਰੋਸੈਸ ਕੀ ਹੈ, ਮੈਨੂੰ ਇਹ ਥੋੜਾ ਜਾਣਨ ਚ ਇੰਟਰਸਟਿਡ ਹਾਂ।
ਕਿਸੇ ਵੀ ਬੰਦੇ ਦੀ ਦੰਦ ਜਾੜ ਦੇ ਵਿੱਚ ਕੀੜਾ ਲੱਗਿਆ, ਜਦੋਂ ਕੋਈ ਸਾਡੇ ਕੋਲ ਆਉਂਦਾ ਹੈ, ਉਹਦੇ ਕੋਲ ਇੱਕ ਮੇਖ ਲਈ ਜਾਂਦੀ ਹੈ, ਜਿਹੜੀ ਮੇਖ ਸਾਡੇ ਕੋਲ ਇੱਥੇ ਪਈ ਹੁੰਦੀ ਹੈ। ਉਸ ਤੋਂ ਬਾਅਦ ਉਸ ਦਾ ਨਾਮ ਪੁੱਛ ਕੇ ਕਿੰਨੇ ਸਾਲ ਲਈ ਉਸ ਬੰਦੇ ਨੇ ਬੰਦ ਕਰਵਾਉਣੀ ਜਾੜ, ਪੰਜਾਹ ਤੋਂ ਘੱਟ ਕੋਈ ਵੀ ਗਿਣਤੀ ਦਾ ਇੱਕ ਅਕਸ਼ਰ ਬੋਲ ਦਿੰਦਾ। ਉਹ ਬੋਲਣ ਤੋਂ ਬਾਅਦ ਅਸੀਂ ਉਹਦੀ ਜਿਹੜੀ ਕਿੱਲ ਲਿੱਤੀ ਹੁੰਦੀ, ਇਹ ਸਾਡੀ ਮੰਤਰਾਂ ਦੇ ਨਾਲ ਪਰਚੀ ਆ, ਮੰਤਰ ਲਿਖਿਆ ਹੋਇਆ ਇੱਥੇ।
ਹਾਂਜੀ।
ਇਸ ਤੋਂ ਇੱਕ ਪਰਚੀ ਲੈ ਕੇ ਜਾਂ ਉਹਦੀ ਕਿੱਲ 'ਤੇ ਰੱਖ ਕੇ ਅਸੀਂ ਉਰੇ ਕਿੱਲ ਦੇਣੀ ਆ ਅਤੇ ਉਸ ਤੋਂ ਬਾਅਦ ਉਸ ਬੰਦੇ ਨੇ ਸਿਰਫ ਦਸ ਸਾਲ ਤੋਂ ਛੋਟੇ ਬੱਚਿਆਂ ਨੂੰ ਟੌਫੀਆਂ ਦੇਣੀਆਂ। ਕੋਈ ਵੀ ਮਿੱਠੀ ਚੀਜ਼, ਟੌਫੀ ਵਗੈਰਾ ਦੇ ਦੇਵੇ ਅਤੇ ਆਪ ਨਹੀਂ ਖਾਣੀ ਉਹਨੇ, ਨਾ ਬੜਿਆਂ ਨੂੰ ਦੇਣੀ ਹੈ, ਸਿਰਫ ਬੱਚਿਆਂ ਨੂੰ ਦੇਣੀ ਆ।
ਟੌਫੀਆਂ ਦੇਣੀਆਂ ਨੇ। ਹੂੰ।
ਉਹਦੇ ਨਾਲ ਬਿਲਕੁਲ ਉਹਦੀ ਜਾਨ ਜੜ ਠੀਕ ਹੋ ਜਾਏਗੀ।
ਤੇ ਇੱਕ ਹਨੂਮਾਨ ਜੀ ਦੀ ਅਰਜੀ ਲਗਾਉਣ ਤੋਂ ਬਾਅਦ ਦੰਦ 'ਚ ਜਿਵੇਂ ਵੀ ਕਿਸੇ ਨੂੰ ਕੀੜਾ ਲੱਗਿਆ ਹੋਏ, ਉਹ ਇੱਥੇ ਆ ਕੇ, ਲੁਧਿਆਣਾ ਦੇ ਅੰਦਰ ਆ ਕੇ ਇਹ ਚੀਜ਼ ਆਪਣੀ ਠੀਕ ਕਰਾ ਸਕਦੇ ਨੇ, ਆਪਣੇ ਦੰਦ ਦੇ ਦਰਦ ਨੂੰ ਠੀਕ ਕਰਾ ਸਕਦੇ ਨੇ। ਲੇਕਿਨ ਪਸ ਨਹੀਂ ਹੋਣੀ ਚਾਹੀਦੀ, ਜਿਵੇਂ ਬਾਬਾ ਜੀ ਕਹਿ ਰਹੇ ਨੇ, ਸਿਰਫ ਔਰ ਸਿਰਫ ਕੀੜਾ ਲੱਗਿਆ ਹੋਣਾ ਚਾਹੀਦਾ ਹੈ। ਉਹਦੇ ਨਾਲ ਜਿਹੜੀ ਹੈ ਦੰਦ ਨੂੰ ਅਰਜ਼ੀ ਲਗਾ ਕੇ, ਹਨੂਮਾਨ ਜੀ ਦੇ ਅੱਗੇ ਅਰਜ਼ੀ ਲਗਾ ਕੇ ਉਹਨੂੰ ਰੋਕ ਦਿੱਤਾ ਜਾਂਦਾ, ਉਹਦੇ ਦਰਦ ਨੂੰ ਵੀ ਰੋਕ ਦਿੱਤਾ ਜਾਂਦਾ ਹੈ। ਹੁਣ ਜਿੰਨੇ ਵੀ ਸਾਡੇ ਵਿਊਅਰਸ ਨੇ, ਉਹ ਜ਼ਰੂਰ ਪਲੀਜ਼ ਧਿਆਨ ਨਾਲ ਸੁਣ ਲਓ, because ਤੁਸੀਂ ਵੀਡੀਓ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੇ ਲੋਕਾਂ ਨੂੰ ਇੱਥੇ ਫਰਕ ਪਿਆ। ਤੇ ਤੁਹਾਨੂੰ ਆਣਾ ਕਿੱਥੇ, ਉਹਦੇ ਲਈ ਮੈਂ ਫਿਰ ਤੁਹਾਡੀ ਗੱਲ ਕਰਾਨੀ ਆ ਬਾਬਾ ਜੀ ਨਾਲ ਕਿ ਕਿੱਥੇ ਹੈਗਾ ਇਹ ਮੰਦਿਰ ਬਾਬਾ ਜੀ?
ਇਹ ਲੁਧਿਆਣੇ ਦੇ ਵਿੱਚ ਪ੍ਰਾਚੀਨ ਹਨੂੰਮਾਨ ਮੰਦਿਰ ਠਾਕੁਰ ਦੁਆਰਾ ਨੋਰੀਆ, ਜਿਹੜਾ ਕਿ ਚੌੜੇ ਬਾਜ਼ਾਰ ਦੇ ਵਿੱਚੋਂ ਜੀ ਬੰਦਾ ਆ ਜਾਵੇ ਆਰਾਮ ਨਾਲ, ਈਜ਼ੀ। ਹਾਂ, ਜਿਸ ਜਿਹੜਾ ਬੰਦਾ ਮੋਬਾਈਲ ਚਲਾਉਣਾ ਜਾਣਦਾ ਉਹ ਗੂਗਲ ਦੇ ਉੱਤੇ ਇਹਦੀ ਲੋਕੇਸ਼ਨ ਸੈਂਡ ਕਰ ਲਏ, ਲੋਕੇਸ਼ਨ ਭਰੋਗੇ, ਉਹ ਬਿਲਕੁਲ ਲੋਕੇਸ਼ਨ ਤੁਹਾਨੂੰ ਠਾਕੁਰ ਦੁਆਰੇ ਦੀ ਲੁਧਿਆਣੇ ਦੀ ਆ ਜਾਊਗੀ ਔਰ ਉਰੇ ਆ ਜਾਵੇ। ਔਰ ਇਹਦੀ ਜਿਹੜੀ ਟਾਈਮਿੰਗ ਹੈ, ਸਵੇਰੇ ਨੌ ਤੋਂ ਚਾਰ ਵਜੇ ਤੱਕ ਦੀ ਹੈ। ਮੈਂ ਬਾਰ-ਬਾਰ ਕਹੂੰਗਾ ਸਭ ਨੂੰ ਕਿ ਨੌ ਤੋਂ ਚਾਰ ਟਾਈਮਿੰਗ ਹੈ ਔਰ ਤਿਉਹਾਰ ਵਾਲੇ ਦਿਨ, ਕੋਈ ਵੀ ਦਿਨ ਤਿਉਹਾਰ ਹੋਊਗਾ, ਉਸ ਦਿਨ ਛੁੱਟੀ ਹੋਏਗੀ। ਜਿਸ ਤਰ੍ਹਾਂ ਹੁਣ ਇੱਕ ਤਰੀਕ ਨੂੰ ਕਰਵਾ ਚੌਥ ਆ ਰਿਹਾ, ਉਦੋਂ ਛੁੱਟੀ ਹੈ। ਅੱਗੇ ਦੀਵਾਲੀ ਆ ਰਹੀ, ਫਿਰ ਗੁਰਪੁਰਬ ਆ ਰਿਹਾ, ਕਾਰਤਿਕ ਪੂਰਨਮਾਸ਼ੀ ਜਿਹਨੂੰ ਕਹਿ ਦਿੰਦੇ ਆਪਾਂ, ਉੱਦਣ ਵੀ ਛੁੱਟੀ ਹੋਏਗੀ। ਇਸ ਕਰਕੇ ਤਿਉਹਾਰਾਂ 'ਤੇ ਨਾ ਆਈਓ, ਉੱਦਣ ਛੁੱਟੀ ਹੁੰਦੀ ਹੈ। ਔਰ ਇਹਦੀ ਟਾਈਮਿੰਗ ਨੌ ਤੋਂ ਸ਼ਾਮ ਦੇ ਚਾਰ ਵਜੇ ਤੱਕ ਹੈ। ਠਾਕੁਰ ਦੁਆਰਾ ਨੋਰੀਆ ਮੰਦਿਰ, ਜਦੋਂ ਮਰਜ਼ੀ ਉਰੇ ਆ ਸਕਦੇ ਹੋ ਤੁਸੀਂ।
ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹੈਰਾਨੀ ਵਾਲੀ ਗੱਲ ਹੈ ਕਿ ਮੇਰੇ ਪਿੱਛੇ ਵੀ ਤੁਸੀਂ ਧਿਆਨ ਨਾਲ ਦੇਖੋਗੇ ਤੇ ਪਈਆਂ ਹੋਈਆਂ ਨੇ ਅਰਜ਼ੀਆਂ ਲੋਕਾਂ ਦੀ ਜਿਨ੍ਹਾਂ ਨੇ ਲਗਾਈਆਂ ਹੋਈਆਂ ਨੇ ਹਨੂਮਾਨ ਜੀ ਨੂੰ। ਇਹ ਅਰਜ਼ੀ ਦੇ ਨਾਲ ਇਹਦਾ ਮਤਲਬ ਇਹ ਹੈ ਕਿ ਇੰਨੇ ਲੋਕ ਜਿਹੜੇ ਨੇ ਉਹ ਇੱਥੋਂ ਇਹ ਬਖਸ਼ ਵਾਲੀ ਜਗ੍ਹਾ ਤੋਂ ਆਪਣੇ ਆਪ ਨੂੰ ਠੀਕ ਕਰਕੇ, ਆਪਣੇ ਦੰਦਾਂ ਨੂੰ ਠੀਕ ਕਰਕੇ ਜਾ ਚੁੱਕੇ ਨੇ। ਤੇ ਅਗਰ ਤੁਹਾਨੂੰ ਵੀ ਫਰਕ ਪੈਂਦਾ ਹੈ ਤੇ the city headlines ਦੀ ਹਮੇਸ਼ਾ ਤੋਂ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਫਾਇਦੇ ਦੀ ਗੱਲ ਕਰੀਏ ਤੇ ਤੁਹਾਨੂੰ ਇਹੋ ਜਿਹੀ ਚੀਜ਼ਾਂ ਦੱਸੀਏ ਜੋ ਤੁਹਾਡੇ ਲਈ ਲਾਭਦਾਇਕ ਹੋਏ, ਤੁਹਾਡੇ ਲਈ ਫਾਇਦੇਮੰਦ ਹੋ। ਅੱਛੀ ਤੇ ਸਟੀਕ ਖਬਰਾਂ ਲਈ ਹਮੇਸ਼ਾ ਲਈ ਜੁੜੇ ਰਹੋ ਸਾਡੇ ਨਾਲ the city headlines. Thank you.